ਕੱਲ੍ਹ ਕਿਹਾ ਸੀ, ਅੱਜ ਆ ਗਈ ਆ।
ਸਿੰਘ ਸਾਹਿਬ, ਧਰਮ ਪਰਿਵਰਤਨ ਦੇ ਮਸਲੇ ਤੇ ਜੋ ਸਾਡੀਆਂ ਸੰਸਥਾਵਾਂ ਵੱਡੇ ਤੌਰ ਤੇ ਯਤਨ ਕਰਨ ਦੀ ਕੋਸ਼ਿਸ਼ ਕਰਦੀਆਂ ਪਰ ਹੋ ਨਹੀਂ ਰਹੇ, ਜਿਹੜਾ ਲਾਲਚ ਵਸ ਹੋ ਕੇ ਉੱਧਰ ਜਾਇਆ ਜਾ ਰਿਹਾ, ਕੀ ਉਸ ਨੂੰ ਕਿਸੇ ਖੜੋਤ ਆਊਗੀ ਸਿੱਖ ਸੰਸਥਾਵਾਂ?
ਬਿਲਕੁਲ ਆਊਗੀ ਜੀ। ਸੱਚੇ ਪਾਤਸ਼ਾਹ ਦੇ ਨਾ ਬਾਣੀ ਦੇ ਵਿੱਚ ਬਚਨ ਆ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਥਾਪੜਾ ਲੈ ਕੇ ਜ਼ਮੀਨ ਤੇ ਜਾਵਾਂਗੇ ਤੇ ਗੁਰੂ ਦੇ ਥਾਪੜੇ ਦੇ ਸਦਕਾ ਸੱਚੇ ਪਾਤਸ਼ਾਹ ਅੱਗੇ ਨਿਵ ਕੇ ਆਪਾਂ ਆਖਦੇ ਹਾਂ, ਇਹਨੂੰ ਖੜੋਤ ਆਊਗੀ, ਇਹਨੂੰ ਰੋਕ ਲੱਗੂਗੀ। ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਤੇ।
ਧੰਨਵਾਦ ਜੀ।
ਸਿੰਘ ਸਾਹਿਬ,
ਠੀਕ ਹੈ।
ਸਿੰਘ ਸਾਹਿਬ, ਇੱਕ ਸਤਾਈ ਤਰੀਕ ਨੂੰ ਬੜਾ ਮਾੜਾ ਇੱਕ ਗੇ ਪਰੇਡ ਜਿਹਨੂੰ ਆਪਾਂ ਕਹਿੰਦੇ ਹਾਂ ਹੋਣ ਵਾਲੀ ਸੀ, ਇਹਨੂੰ ਪੰਜਾਬ ਦਾ ਅੰਮ੍ਰਿਤਸਰ ਗੁਰੂ ਨਗਰੀ ਕਿਉਂ ਚੁਣਿਆ ਗਿਆ, ਭਾਵੇਂ ਉਹ ਪ੍ਰਬੰਧਕਾਂ ਵੱਲੋਂ ਫਿਲਹਾਲ ਉਹਨੂੰ ਰੋਕ
ਸਿੰਘ ਸਾਹਿਬ, ਦੁਨੀਆ ਭਰ।
ਦੇਖੋ ਮੇਰੀ ਮੇਰੀ ਗੱਲ ਸੁਣੋ, ਇਹ ਵਿਸ਼ਾ ਵਾ ਜੀਵਨ ਜਾਚ ਨਾਲ ਸੰਬੰਧਿਤ।
ਦਿੱਤਾ ਗਿਆ?
ਆਉਣ ਵਾਲੇ ਸਮੇਂ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ 'ਚ ਗੁਰਸਿੱਖ ਵਿਦਵਾਨਾਂ, ਗੁਰਮੁਖਾਂ, ਗੁਰਸਿੱਖਾਂ ਉਹਨਾਂ ਦਾ ਇੱਕ ਇਕੱਠ ਸੱਦਿਆ ਜਾਊ, ਇਹਦੇ ਤੇ ਚਰਚਾ ਕੀਤੀ ਜਾਊ ਔਰ ਚਰਚਾ ਤੋਂ ਬਾਅਦ ਇਹਦੇ ਤੇ ਜੋ ਫੈਸਲਾ ਹੋਊਗਾ ਸੰਗਤ ਨੂੰ ਦੱਸਿਆ ਜਾਊ। ਭਾਵੇਂ ਕਿ ਮੈਂ ਇਸ ਗੱਲ ਨਾਲ ਸਹਿਮਤ ਹਾਂ, ਅੰਮ੍ਰਿਤਸਰ ਦੇ ਵਿੱਚ ਇਹੋ ਜਿਹੇ ਪ੍ਰੋਗਰਾਮ ਨਹੀਂ ਹੋਣੇ ਚਾਹੀਦੇ, ਖਾ ਖਾਸ ਕਰਕੇ ਵਿਸਾਖੀ ਆ ਗਈ, ਖਾਲਸੇ ਦਾ ਸਾਜਨਾ ਦਿਹਾੜਾ, ਤੋ ਜਿਹੜੇ ਕੋਈ ਪ੍ਰਬੰਧਕ ਵੀ ਆ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਨਾ ਕਰੀਏ। ਬਾਕੀ ਵੇਖੋ, ਕੁਦਰਤ ਨੇ ਬੰਦਾ ਬਣਾਇਆ ਵਾ, ਜਨਾਨੀ ਬਣਾਈ ਆ, ਤੇ ਜੇ ਵਿਚਾਰੇ ਮਹੰਤ ਵੀ ਰੱਬ ਹੀ ਪੈਦਾ ਕਰਦਾ, ਚੌਥੀ ਕੈਟਾਗਰੀ ਰੱਬ ਨੇ ਨਹੀਂ ਪੈਦਾ ਕੀਤੀ, ਗੱਲ ਸਪਸ਼ਟ ਆ। ਹਾਂ, ਇਹਦੇ ਸੰਬੰਧੀ ਕੀ ਹੋਣਾ, ਜੀਵਨ ਜਾਚ ਨਾਲ ਸੰਬੰਧਿਤ ਮਸਲਾ ਵਾ। ਉਹ।